ਲਾਵੀਂ ਦੀਵਿਆਂ ਚੋਂ ਤੇਲ ਡੁੱਲ ਜੋ, ਜਾਗੋ ਵਾਲੀਏ ਨਾ ਲੱਕ ਨੂੰ ਹਲਾ। ਪਾਊਗਾ ਨਸੀਬਾਂ ਵਾਲਾ ਦੀਵਿਆਂ ਚੋਂ ਤੇਲ ਮੁੱਕਿਆ।
ਓਏ ਅਸੀਂ ਫੇਰ ਆਵਾਂਗੇ, ਤੇਲ ਨਾਲ ਲਿਆਵਾਂਗੇ।
ਉਹ ਸੱਸ ਮੇਰੀ ਨੂੰ ਮਾਤਾ ਨਿਕਲੀ, ਨਿਕਲੀ ਮੋਟੀ ਭਾਰੀ। ਸੱਸ ਮੇਰੀ ਨੂੰ ਮਾਤਾ ਨਿਕਲੀ, ਨਿਕਲੀ ਮੋਟੀ ਭਾਰੀ। ਸਹੁਰਾ ਮੇਰਾ ਫੂਕਣ ਲੱਗਾ, ਲੈ ਕੋਈ ਫੁਲਕਾਰੀ। ਦੁੱਧ ਖਾਂਦੇ ਨੇ ਸਾਰੀ ਫੂਕਣੀ ਸਾਰੀ, ਦੁੱਧ ਖਾਂਦੇ ਨੇ ਸਾਰੀ ਫੂਕਣੀ ਸਾਰੀ, ਦੁੱਧ ਖਾਂਦੇ ਨੇ।
ਜੀਜਾ ਉਹ ਲੈਣਾ ਜਿਹੜਾ ਕਰੂ ਭੈਣ ਦੀ ਸੇਵਾ, ਜੀਜਾ ਉਹ ਲੈਣਾ ਜਿਹੜਾ ਕਰੂ ਭੈਣ ਦੀ ਸੇਵਾ। ਲੰਮੇ ਲੋਕਾਂ ਦੇ ਜੀਜੇ ਲੰਮੇ ਲੰਮੇ, ਸਾਡਾ ਤੇ ਜੀਜਾ ਮਿੱਠੀਆ, ਜਿਵੇਂ ਸੜਕ ਤੇ ਤੁਰਦਾ ਪਿੰਡ ਬੁੜੀਆਂ, ਜਿਵੇਂ ਸੜਕ ਤੇ।
ਹੁਣ ਭੈਣ ਦੇ ਨਾਲ ਰਲ ਤੇ ਗਿਆ ਨਾ, ਖਿੱਚ ਕੇ ਲੰਮਾ ਕਰਕੇ ਬਰਾਬਰ ਕਰ ਲਿਆ ਤੇ।
ਜੀਜਾ ਸੁਪਨੇ 'ਚ ਆਇਆ ਬਗਲਾ ਵੇ ਤੇ ਸਾਲੀਆਂ ਨਾ ਪਾਵੇ ਭੰਗੜੇ। ਜੀਜਾ ਸੁਪਨੇ।
ਖੱਟਣ ਗਿਆ ਸੀ।
ਕੀ ਖੱਟ ਲਿਆਂਦਾ ਵੀਰ?
ਬਾਰੀ ਬਰਸੀ ਖੱਟ ਗਿਆ, ਖੱਟ ਕੇ ਲਿਆਂਦਾ ਬਤਾਊਂ ਮੈਂ ਮੇਰੇ ਹਾਂਡੇ ਤੇ ਜੱਟੀਆਂ।
ਜਾਂਦੀ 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 ਨਾਲ ਪੈਂਦੀ ਸਾਈਕਲ ਤੇ ਤੇ ਸਾਈਕਲ।
ਬੱਲੇ ਬੱਲੇ ਬੱਲੇ।
ਤੁਹਾਨੂੰ ਨੱਚਣਾ ਨਹੀਂ ਆਉਂਦਾ, ਟਿਕ ਪਾ ਸਾਡੇ ਚਰਨੇ ਰੀਸ ਦਰਿਆਵਾਂ ਦੀ, ਛੱਪੜਾਂ ਨੇ ਕੀ ਕਰਨੀ ਰੀਸ ਦਰਿਆਵਾਂ ਦੀ, ਛੱਪੜਾਂ।
ਪੋਰਾ ਪੋਰਾ ਖਾਇਓ ਸਾਡੀਆਂ ਗਲੀਆਂ ਨਾ ਮੁਸ਼ਕਾਇਆ। ਪੋਰਾ ਪੋਰਾ ਖਾਇਓ। ਇੱਧਰ ਆ। ਜੀਜੇ ਜੀਜੇ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੋਂ ਕਾਤੋਂ ਆਇਆ? ਭਰਿਆ ਪਤੀਲਾ ਪੀ ਗਿਆ ਦਾਲ ਦਾ, ਰੋਟੀ ਖਾਈ ਇਹ ਇੱਥੇ ਘਰ ਜਾ ਕੇ ਆਖੇਗਾ ਮਾਤਾ ਪੂਰ ਕੇ ਆਇਆ, ਘਰ ਜਾ ਕੇ ਆਖੇਗਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਥਾਲੀ, ਮੰਨੇ ਛੜਿਆ ਦਾ ਦੁੱਧ ਉਬਲਿਆ, ਛਿੱਟਣ ਦੇ ਗਈ ਝਾਂਜਰਾਂ।
ਵੀ ਨਹੀਂ ਆਉਂਦਾ ਤੇ ਜੀਨ ਫਸਾਈ ਫਿਰਦੀ ਆ। ਓ ਵੱਡਿਆਂ ਦੀ ਸਰਦਾਰੀ ਮਿੱਟੀ ਰੁੜ ਗਈ ਓ ਲੋਕੋ। ਓ ਸ਼ੌਂਕ ਵਿਰਸਾ ਆਪਣਾ ਭੁੱਲ ਗਈ ਓ ਲੋਕੋ। ਸ਼ੌਂਕ ਵਿਰਸਾ ਆਪਣਾ ਭੁੱਲ ਗਈ ਓ ਲੋਕੋ। ਹੋ ਬਿਊਟੀ ਪਾਰਲਰ ਰਹਿ ਗਿਆ ਅੱਜ ਕੱਲ ਚੇਤੇ ਕੁੜੀਆਂ ਨੂੰ। ਓਏ ਫੈਸ਼ਨ ਦਾ ਹਰ ਚੰਦਰਾ ਰੋੜ ਕੇ ਲੈ ਗਿਆ ਕੁੜੀਆਂ ਨੂੰ। ਓ ਰੇਸ਼ਮ ਗਿੱਲ ਕਹੇ ਕੀ ਹਨੇਰੀ ਝੁੱਲ ਗਈ ਓ ਲੋਕੋ। ਓ ਸ਼ੌਕ ਪੰਜਾਬਣ ਵਿਰਸਾ ਆਪਣਾ ਭੁੱਲ ਗਿਆ।
ਆਈਆਂ ਦੀ ਪੱਕੀ ਨੌਕਰੀ, ਕੁੱਲ ਮੁਹੱਲਾ ਡਰਦਾ ਨਹੀਂ, ਪਰ ਮੇਰੇ ਮੂਹਰੇ ਮੇਰੇ ਮੂਹਰੇ ਆਈਆਂ ਹੀ ਕਰਦਾ ਨਹੀਂ, ਪਰ ਮੇਰੇ ਮੂਹਰੇ ਮੇਰੇ
ਹੋ ਮੈਂ ਤਾਂ ਤੈਨੂੰ ਲੈਣ ਆ ਗਿਆ ਨੀ, ਤੂੰ ਵੜ ਪੈਂਦੀ ਖੁੰਝੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਆ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ। ਸੁੰਨੀ ਹਵੇਲੀ ਗੂੰਜਣ ਤੈਨੂੰ ਲੈ ਜਾਂਗੇ, ਮੋਤੀ ਬਾਗ ਦੇ ਖੁੰਝੇ ਤੈਨੂੰ ਲੈ ਜਾਂਗੇ, ਮੋਤੀ ਬਾਗ ਦੇ ਖੁੰਝੇ ਤੈਨੂੰ ਲੈ ਜਾਂਗੇ।
ਉਹਦੀ ਰੰਗ ਭਰ ਕੇ ਲਿਸ਼ਕਣ ਲੱਗੇ ਕੀ ਇਹਨਾਂ ਦੇ ਕਹਿਣੇ ਕਿ ਹਾਰ ਗਿਆ। ਸੱਸ ਮੇਰੀ ਦੇ ਮੁੰਡੇ ਜਿੰਨੇ ਮੁੰਡੇ ਜਿੰਨੇ ਭਾਈ ਕਿੰਨੂੰ ਕਿੰਨੇ ਦੁੱਧ ਪਿਆਵਾਂ, ਕਿੰਨੂੰ ਕਿੰਨੇ ਦੁੱਧ ਪਿਆਵਾਂ, ਕਿੰਨੂੰ ਦੇਵਾਂ ਦਵਾਈ ਤਾਂ ਜੋ ਚੁੱਪ ਕਰਕੇ ਬੋਲੀ ਦੀ ਮਾਰੇ ਗੋਗਲੇ
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆ ਰਹੀ
ਮਾਰੀ।
ਵੇ ਮੈਂ ਟਿਚ ਨਾ ਜਾਣ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਅੱਗੇ ਦੀ ਮੰਡੀ ਚ ਆਵਾਂ ਵੇਚ ਮੁੰਡਿਆ। ਗਲੀ ਗਲੀ ਬੰਜਾਰਾ ਆਇਆ, ਸ਼ੀਸ਼ਾ ਲੈ ਲੋ, ਸੁਰਮਾ ਲੈ ਲੋ, ਚਾਚੀ ਨਖਰੋ ਲੈ ਲੱਗੀ, ਵੇਖ ਕਬੱਡੀ ਪੈਣ ਲੱਗੀ, ਵੇਖ ਕਬੱਡੀ।
ਹੈਲੋ ਹੈਲੋ ਹੈਲੋ, ਕੌਡੀਆਂ ਮਾਰੋ ਕੌਡੀਆਂ। ਫੀਤਾ ਫੀਤਾ ਫੀਤਾ, ਓਏ ਲੋਕੀ ਨੱਚਣਾ।
ਕੇ ਲਿਆਂਦਾ ਘਿਓ, ਭੰਗੜਾ ਤਾਂ ਸੱਜਦਾ ਜੇ ਨੱਚੇ ਮੁੰਡੇ ਦਾ ਪਿਓ, ਭੰਗੜਾ ਤਾਂ ਸੱਜਦਾ। ਖੱਟਣ ਗਿਆ ਸੀ ਬਾਰੀ ਬਰਸੀ ਖੱਟ ਕੇ ਲਿਆਂਦਾ।